zirakpur ਦੇ ਵਿੱਚ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। ਸਮੱਸਿਆਵਾਂ ਦਿਖਾਉਣ ਦੇ ਮਗਰੋਂ ਐਕਸ਼ਨ ਦੇ ਵਿੱਚ ਮੰਤਰੀ ਰਵਜੋਤ ਸਿੰਘ ਆਏ ਨੇ। ਮੰਤਰੀ ਰਵਜੋਤ ਸਿੰਘ ਦੇ ਵੱਲੋਂ zirakpur ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਇਜ਼ਾ ਲਿਆ ਜਾ ਰਿਹਾ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜ਼ੀ ਮੀਡੀਆ ਦੇ ਵੱਲੋਂ ਆਵਾਜ਼ ਬੜੀ ਹੀ ਜੋ ਗੰਭੀਰਤਾ ਦੇ ਨਾਲ ਚੁੱਕੀ ਗਈ ਸੀ। ਇਲਾਕੇ ਦੇ ਵਿੱਚ ਸੀਵਰੇਜ ਦੇ ਪਾਣੀ ਤੇ ਗੰਦਗੀ ਸੰਬੰਧੀ ਖਬਰ ਜੋ ਕਿ Zee Punjab Haryana Himachal ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤੀ ਗਈ ਸੀ, ਤਾਂ ਵੱਡਾ ਅਸਰ ਜ਼ੀ ਮੀਡੀਆ ਦੇ ਖਬਰ ਦਾ ਹੋਇਆ। ਐਕਸ਼ਨ ਦੇ ਵਿੱਚ ਮੰਤਰੀ ਰਵਜੋਤ ਸਿੰਘ ਨੇ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਾਇਜ਼ਾ ਲੈ ਰਹੇ ਨੇ। ਸਮੱਸਿਆਵਾਂ ਦਿਖਾਉਣ ਤੋਂ ਬਾਅਦ ਐਕਸ਼ਨ ਦੇ ਵਿੱਚ ਮੰਤਰੀ ਸਾਹਿਬ ਆਏ ਨੇ। ਮੰਤਰੀ ਰਵਜੋਤ ਸਿੰਘ ਦੇ ਵੱਲੋਂ zirakpur ਦੇ ਵਿੱਚ ਵੱਖ-ਵੱਖ ਥਾਵਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ Zee Punjab Haryana Himachal ਦੇ ਵੱਲੋਂ ਬੜੀ ਹੀ ਪ੍ਰਮੁੱਖਤਾ ਦੇ ਨਾਲ ਖਬਰ ਨੂੰ ਨਸ਼ਰ ਕੀਤਾ ਗਿਆ ਸੀ। ਹਾਲਾਂਕਿ ਇਲਾਕੇ ਦੇ ਵਿੱਚ ਸੀਵਰੇਜ ਦੇ ਪਾਣੀ ਤੇ ਗੰਦਗੀ ਸੰਬੰਧੀ ਖਬਰ ਨੂੰ ਜੋ ਨਸ਼ਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੰਤਰੀ ਸਾਹਿਬ ਆਪ ਐਕਸ਼ਨ ਦੇ ਵਿੱਚ ਆਏ ਨੇ, ਆਪ ਲੋਕਾਂ ਦੇ ਵਿੱਚ ਵਿਚਰੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸਮੱਸਿਆਵਾਂ ਨੂੰ ਲੈ ਕੇ ਉਹ ਇੱਥੇ ਜਾਇਜ਼ਾ ਲੈ ਰਹੇ ਨੇ। zirakpur ਦਾ ਇਹ ਜੋ ਮਾਮਲਾ ਹੈ, ਜਿੱਥੇ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। zirakpur ਦੇ ਵਿੱਚ ਜੋ ਲੋਕ ਕਾਫੀ ਪਰੇਸ਼ਾਨ ਸੀ, ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕ ਤੰਗ ਪਰੇਸ਼ਾਨ ਸੀ, ਪਾਣੀ ਤੇ ਗੰਦਗੀ ਨੂੰ ਲੈ ਕੇ ਲੋਕ ਇੱਥੇ ਬੇਹੱਦ ਪਰੇਸ਼ਾਨ ਚੱਲ ਰਹੇ ਸੀ, ਜਿਸ ਤੋਂ ਬਾਅਦ ਜ਼ੀ ਮੀਡੀਆ zirakpur ਦੇ ਲੋਕਾਂ ਦੀ ਆਵਾਜ਼ ਬਣਿਆ। ਜ਼ੀ ਮੀਡੀਆ ਦੇ ਵੱਲੋਂ zirakpur ਦੇ ਲੋਕਾਂ ਦੀ ਬੜੀ ਹੀ ਪ੍ਰਮੁੱਖਤਾ ਦੇ ਨਾਲ ਆਵਾਜ਼ ਚੁੱਕੀ ਗਈ ਤੇ ਸਰਕਾਰਾਂ ਦੇ ਕੰਨੀ ਇਹ ਆਵਾਜ਼ ਪਾਈ, ਜਿਸ ਤੋਂ ਬਾਅਦ ਮੰਤਰੀ ਰਵਜੋਤ ਸਿੰਘ ਐਕਸ਼ਨ ਮੋਡ ਦੇ ਵਿੱਚ ਆਏ। ਮੰਤਰੀ ਸਾਹਿਬ ਆਪ ਲੋਕਾਂ ਦੇ ਵਿਚਾਲੇ ਪਹੁੰਚੇ ਨੇ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਦਾ ਜਾਇਜ਼ਾ ਮੰਤਰੀ ਰਵਜੋਤ ਸਿੰਘ ਦੇ ਵੱਲੋਂ ਲਿਆ ਜਾ ਰਿਹਾ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜ਼ੀ ਮੀਡੀਆ ਦੇ ਵੱਲੋਂ ਬੜੀ ਹੀ ਪ੍ਰਮੁੱਖਤਾ ਦੇ ਨਾਲ ਆਵਾਜ਼ ਜੋ ਕਿ ਬੁਲੰਦ ਕੀਤੀ ਗਈ ਸੀ। ਇਲਾਕੇ ਦੇ ਵਿੱਚ ਸੀਵਰੇਜ ਦੇ ਪਾਣੀ ਤੇ ਗੰਦਗੀ ਸੰਬੰਧੀ Zee Punjab Haryana Himachal ਦੇ ਵੱਲੋਂ ਖਬਰ ਨੂੰ ਨਸ਼ਰ ਕੀਤਾ ਗਿਆ ਸੀ ਤੇ ਸਿੱਧੇ ਤੌਰ ਤੇ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। zirakpur ਦੀ ਜੋ ਪਰੇਸ਼ਾਨੀ, zirakpur ਦੇ ਲੋਕਾਂ ਦੀ ਪਰੇਸ਼ਾਨੀ, zirakpur ਦੇ ਲੋਕ ਜਿਹੜੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਸੀ ਲੰਬੇ ਸਮੇਂ ਤੋਂ, ਸੀਵਰੇਜ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਦੇ ਵੱਲੋਂ ਇੱਥੇ ਜੋ ਬੇਹੱਦ ਪਰੇਸ਼ਾਨੀ ਦਾ ਸਾਹਮਣਾ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਜ਼ੀ ਮੀਡੀਆ ਇਹਨਾਂ ਲੋਕਾਂ ਦੀ ਆਵਾਜ਼ ਬਣਿਆ। ਇਹਨਾਂ ਲੋਕਾਂ ਦੀ ਆਵਾਜ਼ ਜ਼ੀ ਮੀਡੀਆ ਦੇ ਵੱਲੋਂ ਜੋ ਪ੍ਰਮੁੱਖਤਾ ਦੇ ਨਾਲ ਚੁੱਕੀ ਗਈ, ਜਿਸ ਤੋਂ ਬਾਅਦ ਸਰਕਾਰਾਂ ਦੇ ਕੰਨੀ ਇਹ ਆਵਾਜ਼ ਪਈ ਤੇ ਮੰਤਰੀ ਸਾਹਿਬ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ। ਮੰਤਰੀ ਰਵਜੋਤ ਸਿੰਘ ਜੋ ਕਿ ਆਪ ਇੱਥੇ ਪਹੁੰਚੇ ਹੋਏ ਨੇ, Zee Punjab Haryana Himachal ਤੇ ਸਿੱਧੀਆਂ ਲਾਈਵ ਤੇ ਐਕਸਕਲੂਸਿਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਹਾਲਾਂਕਿ Zee Punjab Haryana Himachal ਤੇ ਸਭ ਤੋਂ ਪਹਿਲਾਂ ਇਸ ਖਬਰ ਨੂੰ ਨਸ਼ਰ ਕੀਤਾ ਜਾ ਰਿਹਾ ਹੈ। zirakpur ਤੋਂ ਲਾਈਵ ਤਸਵੀਰਾਂ ਆ ਰਹੀਆਂ ਨੇ। ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ। ਸਮੱਸਿਆਵਾਂ ਦਿਖਾਉਣ ਮਗਰੋਂ ਐਕਸ਼ਨ ਦੇ ਵਿੱਚ ਮੰਤਰੀ ਰਵਜੋਤ ਸਿੰਘ ਨੇ ਇਲਾਕੇ ਦੇ ਵਿੱਚ ਸੀਵਰੇਜ ਦੇ ਪਾਣੀ ਤੇ ਗੰਦਗੀ ਨੂੰ ਲੈ ਕੇ ਲੋਕ ਇੱਥੇ ਬੇਹੱਦ ਪਰੇਸ਼ਾਨ ਸੀ। ਲੋਕਾਂ ਦਾ ਇੱਥੇ ਸਾਹ ਲੈਣਾ ਔਖਾ ਹੋਇਆ ਪਿਆ ਸੀ, ਕਿਉਂਕਿ ਇਲਾਕੇ ਦੇ ਵਿੱਚ ਗੰਦਗੀ ਦੇ ਕਾਰਨ ਲੋਕ ਇੱਥੋਂ ਜੋ ਲੰਘ ਵੀ ਨਹੀਂ ਸੀ ਸਕਦੇ। ਲੋਕਾਂ ਦਾ ਲੰਘਣਾ ਸੈਰ ਕਰਨਾ ਔਖਾ ਹੋਇਆ ਪਿਆ ਸੀ, ਜਿਸ ਤੋਂ ਬਾਅਦ ਜ਼ੀ ਮੀਡੀਆ ਇਹਨਾਂ ਲੋਕਾਂ ਦੀ ਆਵਾਜ਼ ਬਣਿਆ। ਜ਼ੀ ਮੀਡੀਆ ਦੇ ਵੱਲੋਂ ਇਹਨਾਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਗਿਆ ਤੇ ਐਕਸ਼ਨ ਦੇ ਵਿੱਚ ਹੁਣ ਮੰਤਰੀ ਸਾਹਿਬ ਆਪ ਆਏ ਨੇ। ਮੰਤਰੀ ਰਵਜੋਤ ਸਿੰਘ ਇਸ ਇਲਾਕੇ ਦੇ ਵਿੱਚ ਪਹੁੰਚੇ ਨੇ। ਲੋਕਾਂ ਦੀ ਸਮੱਸਿਆ ਦੇ ਹੱਲ ਦਾ ਭਰੋਸਾ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ। ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਹਾਲਾਂਕਿ ਜੋ ਵੱਖ-ਵੱਖ ਇੱਥੇ ਮੁੱਦੇ ਨੇ, ਜਿਹੜੀਆਂ ਸਮੱਸਿਆਵਾਂ ਤੋਂ ਇੱਥੋਂ ਦੇ ਆਮ ਲੋਕ ਜੂਝ ਰਹੇ ਨੇ, ਉਹਨਾਂ ਦੇ ਹੱਲ ਦਾ ਭਰੋਸਾ ਮੰਤਰੀ ਸਾਹਿਬ ਦੇ ਰਹੇ ਨੇ। ਆਪ ਜਾਇਜ਼ਾ ਲੈਣ ਦੇ ਲਈ ਤੜਕਸਾਰੋਂ ਘਰੋਂ ਨਿਕਲੇ ਨੇ। ਹਾਲਾਂਕਿ ਸਵੇਰੇ 7:30 ਵਜੇ ਦਾ ਸਮਾਂ ਹੋਇਆ ਤੇ ਮੰਤਰੀ ਸਾਹਿਬ ਆਪ ਇੱਥੇ ਜਾਇਜ਼ਾ ਲੈਣ ਦੇ ਲਈ ਜੋ ਪਹੁੰਚੇ ਹੋਏ ਨੇ। ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਸੰਜੀਵ ਭੰਡਾਰੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੰਜੀਵ ਜੀ, ਕੀ ਕੁਝ ਤਾਜ਼ਾ ਅਪਡੇਟ ਆ ਰਿਹਾ ਹੈ? ਮੰਤਰੀ ਸਾਹਿਬ ਦੇ ਕੰਨੀ ਜਦੋਂ ਜ਼ੀ ਮੀਡੀਆ ਦੇ ਵੱਲੋਂ ਆਵਾਜ਼ ਪਹੁੰਚਾਈ ਗਈ ਤਾਂ ਐਕਸ਼ਨ ਮੋਡ ਦੇ ਵਿੱਚ ਮੰਤਰੀ ਸਾਹਿਬ ਤੜਕਸਾਰ ਆਏ ਨੇ। ਲੋਕਾਂ ਦੀਆਂ ਕਿਹੋ ਜਿਹੀਆਂ ਸਮੱਸਿਆਵਾਂ ਨੇ? ਮੰਤਰੀ ਸਾਹਿਬ ਦੇ ਪਹੁੰਚਣ ਤੋਂ ਬਾਅਦ ਕੀ ਲੋਕਾਂ ਨੂੰ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਹੁਣ ਸਮੱਸਿਆ ਦਾ ਹੱਲ ਹੋ ਜਾਵੇਗਾ? ਕਿਹੋ ਜਿਹਾ ਤਾਜ਼ਾ ਅਪਡੇਟ ਆ ਰਿਹਾ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ Zee Punjab Haryana Himachal ਨੇ ਪ੍ਰਮੁੱਖਤਾ ਨਾਲ ਜ਼ੀਰਕਪੁਰ ਸ਼ਹਿਰ ਦੇ, ਖਾਸ ਕਰਕੇ ਜ਼ੀਰਕਪੁਰ ਸ਼ਹਿਰ ਦੀ ਜਿਹੜੀ ਵੱਡੀ ਸਮੱਸਿਆ ਹੈ ਉਹ ਉਜਾਗਰ ਕੀਤੇ ਸੀ, ਖਬਰਾਂ ਪ੍ਰਕਾਸ਼ਿਤ ਹੋਈਆਂ ਸੀ, ਲੱਗੀਆਂ ਸੀ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਪੂਰਾ ਜਾਇਜ਼ਾ ਲਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜੀ ਖਬਰਾਂ ਲੱਗੀਆਂ ਸੀ Zee Punjab Haryana Himachal ਤੋਂ ਬਾਅਦ ਜਿਹੜਾ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ ਹੁਣ ਸਰਕਾਰ। ਤੁਹਾਨੂੰ ਦਿਖਾ ਦਈਏ ਕਿ ਫਿਲਹਾਲ ਜਿਹੜਾ ਬਲਟਾਣੇ ਦਾ ਜਿਹੜਾ ਪੁਲ ਹੈ ਉੱਤੇ ਮੌਕੇ ਤੇ ਪਹੁੰਚੇ ਨੇ। ਜਿਹੜਾ ਸੁਖਨਾ ਚੋ, ਤੁਹਾਨੂੰ ਦੱਸ ਦਈਏ ਕਿ ਸੁਖਨਾ ਚੋ 'ਚ ਕਿਸ ਤਰ੍ਹਾਂ ਆਖਿਰਕਾਰ ਜਿਹੜੀ Zee Punjab Haryana ਨੇ ਖਬਰ ਲਾਈ ਸੀ, ਉਸ ਤੋਂ ਬਾਅਦ ਜਿਹੜਾ ਮੰਤਰੀ ਸਾਹਿਬ ਅੱਜ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਹੈ। ਬਲਟਾਣੇ 'ਚ ਫਿਲਹਾਲ ਇਸ ਟਾਈਮ ਮੌਜੂਦ ਹੈ, ਜੋ ਤਸਵੀਰਾਂ ਦਿਖ ਰਹੀਆਂ ਨੇ, ਦੌਰਾ ਜਾਇਜ਼ਾ ਲਿਆ ਜਾ ਰਿਹਾ ਹੈ ਕਿ ਆਖਿਰਕਾਰ ਸੁਖਨਾ ਚੋ ਜਿਹੜੀ ਆਉਂਦੀ ਹੈ, ਜਿਹਨੂੰ ਸਾਫ਼ ਰੱਖਣ ਦੀ ਹਦਾਇਤਾਂ ਨੇ ਐਨਜੀਟੀ ਵੱਲੋਂ ਵੀ ਤੇ ਹਾਈ ਕੋਰਟ ਵੱਲੋਂ ਵੀ, ਉਸ ਤੇ ਕਿਸ ਤਰ੍ਹਾਂ ਤੁਹਾਨੂੰ ਦੱਸਦੀ ਕਿ ਕੂੜਾ ਬਿਖਰਿਆ ਪਿਆ ਹੈ, ਕੂੜਾ ਦਿਸ ਰਿਹਾ, ਸਾਫ਼ ਦਿਸ ਰਿਹਾ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਫਿਲਹਾਲ ਜੋ ਮੰਤਰੀ ਸਾਹਿਬ ਨੇ ਉਹ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਜਾਇਜ਼ਾ ਲਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ